ਪਰਮਾਤਮਾ ਨੇ ਜਿਹਨੇ ਸਾਨੂੰ ਤਨ ਦਿੱਤਾ ਏ, ਮਨ ਦਿੱਤਾ ਏ, ਫਿਰ ਇਸ ਅੱਗੇ ਜਿਹੜੇ ਪਦਾਰਥ ਦਿੱਤੇ ਨੇ, ਧਨ, ਉਹ ਪਦਾਰਥ ਜਿਹੜੇ ਉਹ ਸਤਿਗੁਰੂ ਜੀ ਦੇ ਹੀ ਸਾਰੇ ਦਿੱਤੇ ਹੋਏ ਨੇ। ਜਿਸ ਕਾ ਤਨ ਮਨ ਧਨ ਸਭ ਤਿਸ ਕਾ, ਸੋਈ ਸੁਘੜ ਸੁਜਾਨੀ। ਉਹ ਜਿਹੜਾ ਪਰਮਾਤਮਾ ਹੈ ਨਾ, ਉਹ ਆਪ ਹੀ ਸੁਚੱਜੇ ਢੰਗ ਦੇ ਨਾਲ ਘਾੜਤ ਘੜਨ ਵਾਲਾ ਏ ਤੇ ਉਹ ਬਹੁਤ ਸਿਆਣਾ ਏ, ਆਪ ਹੀ ਸਮਝਦਾਰ ਏ ਉਹ ਪਰਮਾਤਮਾ। ਤਿਨ ਹੀ, ਉਸ ਪਰਮਾਤਮਾ ਨੇ, ਤਿਨ ਹੀ ਸੁਣਿਆ ਦੁੱਖ ਸੁੱਖ ਮੇਰਾ, ਤਉ ਬਿਧ ਨੀਕੀ ਖਟਾਨੀ। ਉਸ ਪਰਮਾਤਮਾ ਨੇ ਹੀ ਮੇਰਾ ਦੁੱਖ ਤੇ ਸੁੱਖ ਉਸ ਪਰਮਾਤਮਾ ਨੇ ਸੁਣਿਆ ਏ। ਉਸ ਪਰਮਾਤਮਾ ਦੇ ਅੱਗੇ ਜਦੋਂ ਮੈਂ ਅਰਜ਼ੋਈ ਕੀਤੀ, ਉਹਨੇ ਮੇਰਾ ਦੁੱਖ ਤੇ ਸੁੱਖ ਉਸ ਪਰਮਾਤਮਾ ਨੇ ਸੁਣਿਆ, ਤਉ ਬਿਧ ਨੀਕੀ ਖਟਾਨੀ। ਤਾਂ ਮੇਰਾ ਸਾਰਾ ਜੀਵਨ ਜਿਹੜਾ ਉਹ ਸੁਚੱਜਾ ਹੋ ਗਿਆ, ਉਹ ਚੰਗਾ ਹੋ ਗਿਆ, ਜਦੋਂ ਉਹਨੇ ਮੇਰਾ ਦੁੱਖ ਸੁੱਖ ਸੁਣਿਆ। ਇਸ ਕਰਕੇ ਜਦੋਂ ਵੀ ਅਸੀਂ ਕੋਈ ਅਰਜ਼ੋਈ ਕਰਦੇ ਹਾਂ, ਅਰਦਾਸ ਕਰਦੇ ਹਾਂ, ਆਪਣੇ ਗੁਰੂ ਤੋਂ ਬਿਨਾਂ ਜਿੱਥੇ ਮਰਜ਼ੀ ਅਸੀਂ ਭਟਕਦੇ ਫਿਰੀਏ, ਮੈਂ ਬਾਰ-ਬਾਰ ਇਹੋ ਗੱਲ ਕਰਦਾ, ਜਿਹੜਾ ਦੁੱਖ ਤੇ ਸੁੱਖ ਹੈ ਨਾ, ਉਹ ਜਿਹੜਾ ਗੁਰੂ ਸੁਣਦਾ ਹੈ ਨਾ, ਜਦੋਂ ਅਸੀਂ ਗੁਰੂ ਨੂੰ ਆਪਣਾ ਦੁੱਖ ਤੇ ਸੁੱਖ ਸੁਣਾਉਂਦੇ ਹਾਂ, ਉਹ ਸਾਡਾ ਦੁੱਖ ਤੇ ਸੁੱਖ ਸੁਣ ਕੇ ਕਦੇ ਵੀ ਕਿਸੇ ਦੇ ਅੱਗੇ ਕੋਈ ਚੁਗਲੀ ਨਿੰਦਿਆ ਨਹੀਂ ਕਰਦਾ। ਉਹ ਸਾਡਾ ਦੁੱਖ ਤੇ ਸੁੱਖ ਸੁਣ ਕੇ ਤੇ ਸਾਨੂੰ ਸਮਝਾਉਣ ਦਾ ਯਤਨ ਕਰਦਾ ਹੈ, ਸਾਨੂੰ ਸੁੱਖ ਦਿੰਦਾ ਹੈ। ਪਰ ਜੇ ਕਿਤੇ ਅਸੀਂ ਕਿਸੇ ਮਨੁੱਖ ਦੇ ਅੱਗੇ ਆਪਣਾ ਦੁੱਖ ਜਾਂ ਸੁੱਖ ਦਾ ਪ੍ਰਗਟਾਵਾ ਕਰੀਏ ਨਾ, ਮਨੁੱਖ ਸੁਣਦਾ ਤੇ ਬੜੀ ਸਹਿਜ ਭਾਵਨਾ ਦੇ ਨਾਲ, ਬੜਾ ਨਿਮਰਤਾ ਦੇ ਨਾਲ ਤੁਹਾਡਾ ਦੁੱਖ ਵੀ ਸੁਣੂਗਾ, ਤੁਹਾਡਾ ਸੁੱਖ ਵੀ ਸੁਣੂਗਾ, ਪਰ ਸੁਣੂਗਾ ਪਤਾ ਕਿਉਂ? ਇਸ ਕਰਕੇ ਕਿ ਮੈਂ ਇਹ ਗੱਲ ਸੁਣ ਕੇ ਅੱਗੇ ਕਿਸੇ ਹੋਰ ਨੂੰ ਦੱਸਣੀ ਹੈ। ਇਸ ਕਰਕੇ ਤਿਨ ਹੀ ਸੁਣਿਆ ਦੁੱਖ ਸੁੱਖ ਮੇਰਾ, ਤਉ ਬਿਧ ਨੀਕੀ ਖਟਾਨੀ। ਅਸੀਂ ਆਪਣਾ ਦੁੱਖ ਤੇ ਸੁੱਖ ਜਿਹੜਾ ਉਹ ਸਾਡੇ ਗੁਰੂ ਨੇ ਸੁਣਿਆ ਤੇ ਮੇਰਾ ਜੀਵਨ ਜਿਹੜਾ ਸੀ ਉਹ ਸਹੀ ਹੋ ਗਿਆ, ਸੁਚੱਜਾ ਹੋ ਗਿਆ। ਸੋ ਸਤਿਗੁਰੂ ਜੀ ਦਾ ਇਹ ਬਚਨ ਹੈ ਜੋ ਅੱਜ ਦਾ ਪਾਵਨ ਪਵਿੱਤਰ ਹੁਕਮ ਆ। ਅਸੀਂ ਬਚਨ ਪੜ੍ਹ ਰਹੇ ਹਾਂ ਸਤਿਗੁਰੂ ਜੀ ਦਾ ਕਿ ਅੰਮ੍ਰਿਤ ਨਾਮ ਨਿਰਮੋਲਕ ਹੀਰਾ, ਗੁਰ ਦੀਨੋ ਮਨ ਤਾਨੀ। ਇਹ ਇੱਕ ਨਾ ਨਾਮ ਜਿਹੜਾ ਏ ਨਿਰਮੋਲਕ ਹੀਰਾ ਕਿਵੇਂ ਆ? ਕਿਉਂਕਿ ਕਿਸੇ ਵੀ ਹੀਰੇ ਦੀ, ਕਿਸੇ ਵੀ ਗਹਿਣੇ ਦੀ ਕੀਮਤ ਤਾਂ ਹੋ ਸਕਦੀ ਹੈ, ਹੋ ਸਕਦਾ ਹੀਰੇ ਦੀ ਕੀਮਤ ਜਿਹੜੀ ਆ ਉਹ ਕਰੋੜਾਂ ਤੋਂ ਸ਼ੁਰੂ ਕਰ ਲਈਏ, ਅਰਬਾਂ ਤੋਂ ਖਰਬਾਂ ਤੱਕ ਚਲੀ ਜਾਵੇ, ਪਰ ਕੀਮਤ ਜ਼ਰੂਰ ਆ, ਉਸ ਹੀਰੇ ਦੀ ਕੀਮਤ ਜ਼ਰੂਰ ਆ। ਪਰ ਸਤਿਗੁਰੂ ਜੀ ਦੇ ਜਿਹੜੇ ਨਾਮ ਦੀ ਗੱਲ ਕਰੀਏ, ਸਤਿਗੁਰੂ ਜੀ ਕਹਿੰਦੇ ਇਸ ਨਾਮ ਦੀ ਕੋਈ ਕੀਮਤ ਨਹੀਂ, ਮੁੱਲ ਹੀ ਕੋਈ ਨਹੀਂ ਦੇ ਸਕਦਾ। ਕਿਉਂ ਨਹੀਂ ਦੇ ਸਕਦਾ? ਕਿਉਂਕਿ ਗੁਰੂ ਸਾਹਿਬ ਜੀ ਨੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਆਪਣੇ ਬੱਚੇ ਜਿਹੜੇ ਸੀ ਆਪਣੀਆਂ ਅੱਖਾਂ ਦੇ ਸਾਹਮਣੇ ਸ਼ਹੀਦ ਕਰਵਾ ਦਿੱਤੇ ਸੀ। ਕੀ ਅਸੀਂ ਕੋਈ ਉਸ ਚੀਜ਼ ਦਾ ਮੁੱਲ ਦੇ ਸਕਦੇ ਹਾਂ? ਇਹ ਸਾਰੀ ਨਾਮ ਦੀ ਬਰਕਤ ਆ। ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਛੋਟੇ ਜਿਹੇ ਬੱਚੇ ਦਾ ਦਿਲ ਕੱਢ ਕੇ ਨਾ ਉਹਨਾਂ ਦੇ ਮੂੰਹ ਦੇ ਵਿੱਚ ਪਾ ਦਿੱਤਾ ਸੀ। ਕੀ ਅਸੀਂ ਉਸ ਚੀਜ਼ ਦਾ ਕੋਈ ਮੁੱਲ ਦੇ ਸਕਦੇ ਹਾਂ? ਇਹ ਸਾਰੀ ਨਾਮ ਦੀ ਬਰਕਤ ਆ, ਕਿਉਂਕਿ ਇਸ ਨਾਮ ਦਾ ਕੋਈ ਮੁੱਲ ਨਹੀਂ ਆ। ਮੀਰ ਮੰਨੂ ਦੀ ਜੇਲ੍ਹ ਦੇ ਵਿੱਚ ਮਾਵਾਂ ਦੇ ਕੋਲ ਛੋਟੇ ਛੋਟੇ ਬੱਚੇ ਸੀ, ਦੁੱਧ ਚੁੰਘਦੇ, ਦੁੱਧ ਚੁੰਘਦੇ ਬੱਚੇ ਉਹਨਾਂ ਮਾਵਾਂ ਦੇ ਕੋਲ ਸੀ ਜਦੋਂ ਉਹ ਜੇਲ੍ਹਾਂ ਦੇ ਵਿੱਚ ਸੀ। ਤੇ ਕੀਤਾ ਪਤਾ ਕੀ ਗਿਆ ਸੀ? ਉਹਨਾਂ ਬੱਚਿਆਂ ਨੂੰ ਫੜ ਕੇ ਮਾਂ ਦੇ ਕੋਲੋਂ ਖੋਹ ਲਿਆ, ਤਾਂਹ ਨੂੰ ਸੁੱਟਿਆ ਤੇ ਥੱਲੇ ਨੇਜਾ ਕਰ ਦਿੱਤਾ। ਉਹ ਬੱਚੇ ਦੇ ਪੇਟ ਦੇ ਵਿੱਚੋਂ ਨੇਜਾ ਪਰੋ ਦਿੱਤਾ ਸੀ, ਆਂਦਰਾਂ ਬਾਹਰ ਆ ਜਾਂਦੀਆਂ ਸੀ। ਮਾਂ ਫੇਰ ਨਹੀਂ ਡੋਲੀ। ਮਾਂ ਸਤਿਗੁਰੂ ਜੀ ਦੀ ਬੰਦਗੀ ਦੇ ਵਿੱਚ ਬੈਠੀ ਹੈ, ਮਾਂ ਫਿਰ ਵੀ ਨਹੀਂ ਡੋਲੀ ਸੀ। ਉਹਨਾਂ ਨੇ ਕਿਹਾ ਵੀ ਮਾਂ ਤਾਂ, ਇਹ ਤਾਂ ਫਿਰ ਨਹੀਂ ਡੋਲੀ। ਉਹਨਾਂ ਨੇ ਬੱਚਿਆਂ ਦੇ ਟੋਟੇ ਕਰਤੇ, ਟੋਟੇ ਕਰਕੇ ਨਾ ਹਾਰ ਬਣਾ ਕੇ ਮਾਂ ਦੇ ਗਲ ਵਿੱਚ ਪਾ ਦਿੱਤਾ ਵੀ ਮਾਂ ਨੂੰ ਇਹ ਗਲ ਦੇ ਵਿੱਚ ਪਿਆ ਹੋਇਆ ਹਾਰ ਜਿਹੜਾ ਏ, ਉਹਨੂੰ ਵੇਖ ਕੇ ਤੇ ਡੋਲ ਜਾਏਗੀ। ਮਾਂ ਫਿਰ ਵੀ ਨਹੀਂ ਡੋਲੀ। ਸਤਿਗੁਰੂ ਜੀ ਦੇ ਚਰਨਾਂ 'ਚ ਅਰਦਾਸ ਕਰਦੀ ਹੈ ਕਿ ਦਿਨ ਤੇਰੇ ਭਾਣੇ ਦੇ ਵਿੱਚ ਲੰਘਿਆ ਤੇ ਰਾਤ ਆਪਣੇ ਭਾਣੇ ਵਿੱਚ ਲੰਘਾ ਲਵੀਂ। ਇਹ ਹੈ ਨਾਮ ਦੀ ਬਰਕਤ।